ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਸੋਸ਼ਲ ਮੀਡੀਆ ਤੇ ਇੱਕ ਲਗਾਤਾਰ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Miss Pooja ਦੀ ਮੌਤ ਹੋਣ ਦੀ ਖਬਰ ਦੇ ਬਾਰੇ ਦੱਸਿਆ ਜਾ ਰਿਹਾ ਹੈ ਕਿ Miss Pooja ਜਿਹੜੇ ਨੇ ਇਸ ਦੁਨੀਆ ਨੂੰ, ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਪਰ ਤੁਹਾਨੂੰ ਦੱਸ ਦਿੰਦੇ ਕਿ Fake ਖਬਰਾਂ ਜਿਹੜੀਆਂ ਨੇ ਇਹ ਕਿਸੇ ਪਾਰਟਿਕੂਲਰ ਪੇਜ ਦੇ ਵੱਲੋਂ ਰਨ ਕੀਤੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ Miss Pooja ਨੇ ਪੋਸਟ ਸ਼ੇਅਰ ਕਰਕੇ ਲਿਖਿਆ ਹੈ ਕਿ ਮੈਂ ਹਜੇ ਜਿੰਦਾ ਹਾਂ ਤੇ ਉਹ ਲਗਾਤਾਰ ਜਿਹੜੀ ਖਬਰ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਤਰ੍ਹਾਂ ਦੀਆਂ Fake ਖਬਰਾਂ ਜਿਹੜੀਆਂ ਨੇ, ਅਸੀਂ ਅਕਸਰ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਹੋਰ ਵੀ ਬਹੁਤ ਸਾਰੀਆਂ ਨਿਊਜ਼ ਨੂੰ ਮਸਾਲੇ ਲਗਾ ਕੇ ਜਿਹੜਾ ਉਹ ਅਪਡੇਟ ਕੀਤਾ ਜਾਂਦਾ, ਸ਼ੇਅਰ ਕੀਤਾ ਜਾਂਦਾ ਬਿਨਾਂ ਕਿਸੇ ਪੁਸ਼ਟੀ ਤੋਂ। ਸੋ Miss Pooja Punjabi ਆਪਣੀ ਗਾਇਕਾ, ਬਹੁਤ ਪੁਰਾਣੀ ਗਾਇਕਾ, ਜਿਸ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਹੀ ਸੁਪਰ ਹਿੱਟ ਗੀਤ ਦਿੱਤੇ ਨੇ ਔਰ ਗੀਤ ਅੱਜ ਵੀ ਘਰਾਂ ਦੇ ਵਿੱਚ ਵੱਜਦੇ ਨੇ, ਵਿਆਹਾਂ ਸ਼ਾਦੀਆਂ ਦੇ ਵਿੱਚ ਵੱਜਦੇ ਨੇ। Miss Pooja evergreen personality ਹੈ ਔਰ Miss Pooja ਦੀ ਇੰਡਸਟਰੀ ਦੇ ਵਿੱਚ ਉੱਦਾਂ ਹੀ ਅੱਜ ਵੀ ਜਗ੍ਹਾ ਹੈ ਜਿਸ ਤਰ੍ਹਾਂ ਉਹਨਾਂ ਦੀ ਅੱਜ ਤੋਂ 10-15 ਸਾਲ ਪਹਿਲੇ ਸੀਗੇ। ਸੋ Miss Pooja ਇੰਨੀ ਦਿਨੀ ਜਿਹੜੇ ਨੇ ਫੋਰਨ ਕੰਟਰੀਜ਼ ਆਪਣੇ ਪਰਿਵਾਰ ਦੇ ਨਾਲ ਸੈਟਲਡ ਨੇ, ਆਪਣੇ ਬੇਟੇ ਦੇ ਨਾਲ ਅਕਸਰ ਪੋਸਟਾਂ ਸ਼ੇਅਰ ਕਰਦੇ ਨੇ। ਲਾਈਵ ਸ਼ੋਜ਼ ਦੇ ਵਿੱਚ ਵੀ ਦੇਖਿਆ ਜਾਂਦਾ Miss Pooja ਨੂੰ ਪਰਿਵਾਰਿਕ ਮੈਂਬਰਾਂ ਦੇ ਨਾਲ ਲਾਈਵ ਸ਼ੋਜ਼ ਲਗਾਉਂਦੀ ਨਜ਼ਰ ਆਉਂਦੀ ਹੈ। ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨੇ ਐਡਮਾਇਰ ਕਰਦੀਆਂ ਨੇ Miss Pooja ਨੂੰ। ਸੋ Miss Pooja ਇੱਕ ਮੰਨੀ ਪਰਮੰਨੀ ਹਸਤੀ ਹੈ। ਕੁੜੀਆਂ ਜਿਹੜੀਆਂ ਨੇ ਬਹੁਤ ਇੰਸਪੀਰੇਸ਼ਨ ਕਹਿ ਸਕਦੇ ਅਸੀਂ ਕਿ Miss Pooja ਕੁੜੀਆਂ ਦੇ ਲਈ ਹੈ। ਸੋ Miss Pooja ਨੇ ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ ਤੇ Miss Pooja ਨੇ ਇਹ ਪੋਸਟ ਜਿਹੜੀ ਹੈ ਸ਼ੇਅਰ ਕਰਕੇ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ ਹੈ ਕਿ ਉਸ ਦੀ ਜਿਹੜੀ ਇਹ ਖਬਰ ਹੈ, ਇਹ Fake news ਜਿਹੜੀਆਂ ਨੇ ਨਾ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾਣ, ਕਿਉਂਕਿ ਇੱਦਾਂ ਦਾ ਜਿਹੜਾ ਅਸੀਂ ਅਕਸਰ ਡਾਟਾ ਦੇਖਦੇ ਹਾਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ। ਸੋ ਮਤਲਬ ਇਹ ਜਿਹੜੀ ਪੋਸਟ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ, ਜਿਸ ਦੇ ਵਿੱਚ Miss Pooja ਦੇ ਕਾਲੇ ਰੰਗ ਦੇ ਕੱਪੜੇ ਨੇ, ਸਿਰ ਤੇ ਕਾਲੀ ਚੁੰਨੀ ਹੈ ਔਰ ਲਿਖਿਆ ਹੈ ਕਿ ਪੰਜਾਬੀ ਗਾਇਕਾ Miss Pooja ਦੁਨੀਆ ਨੂੰ ਕਰ ਗਏ ਅਲਵਿਦਾ, ਨਹੀਂ ਰਹੇ Miss Pooja, ਸਾਨੂੰ ਸਦਾ ਦੇ ਲਈ ਵਿਛੋੜਾ ਦੇ ਗਏ। ਸੋ Miss Pooja ਨੇ ਅੱਗੋਂ ਲਿਖਿਆ ਹੈ ਕਿ ਟਲ ਜੋ ਟਲ ਜੋ, ਇੰਨੀ ਛੇਤੀ ਮੈਂ ਨਹੀਂ ਮਰਦੀ, ਹਮ ਅਭੀ ਜ਼ਿੰਦਾ ਹੈ। ਸੋ ਕਹਿ ਸਕਦੇ ਹਾਂ ਅਸੀਂ ਕਿ ਅਗਰ ਕਿਸੇ ਆਰਟਿਸਟ ਨੂੰ ਪ੍ਰਮੋਟ ਕਰਨਾ ਹੈ ਜਾਂ ਕਿਸੇ ਆਰਟਿਸਟ ਨੂੰ ਤੁਸੀਂ ਪਸੰਦ ਕਰਦੇ ਹੋ, ਉਸ ਨੂੰ ਸੋਸ਼ਲ ਮੀਡੀਆ ਤੇ ਤੁਸੀਂ ਲੈ ਕੇ ਆਉਣਾ ਚਾਹੁੰਦੇ ਹੋ ਜਾਂ ਉਹਨਾਂ ਦੀ ਲਾਈਕਿੰਗ ਨੂੰ ਲੈ ਕੇ ਤੁਸੀਂ ਕੋਈ ਪੋਸਟ ਸ਼ੇਅਰ ਕਰਦੇ ਹੋ, ਤਾਂ ਐਟਲੀਸਟ ਉਹ ਪੋਜ਼ਿਟਿਵ ਮੈਨਰ ਦੇ ਵਿੱਚ ਹੋਵੇ। ਇਸ ਤਰ੍ਹਾਂ ਤੁਸੀਂ ਕਿਸੇ ਨੂੰ ਟਰੋਲ ਨਹੀਂ ਕਰ ਸਕਦੇ, ਕਿਸੇ ਦੀ Fake ਖਬਰਾਂ ਨਹੀਂ ਚਲਾ ਸਕਦੇ। ਸੋ Miss Pooja ਨੇ ਹਾਲਾਂਕਿ ਬਹੁਤ ਹੀ ਜ਼ਿਆਦਾ ਫਨੀ ਵੇ ਦੇ ਵਿੱਚ ਲਿਖਿਆ ਹੈ ਕਿ ਟਲ ਜੋ ਟਲ ਜੋ, ਮੈਂ ਹਜੇ ਜ਼ਿੰਦਾ ਵਾਂ। ਸੋ Miss Pooja ਦੀ ਅਗਰ ਗੱਲ ਕਰੀਏ, ਸੋਸ਼ਲ ਮੀਡੀਆ ਤੇ Miss Pooja ਉਸ ਤਰ੍ਹਾਂ ਹੀ ਅੱਜ ਵੀ ਸਰਗਰਮ ਨੇ ਔਰ Miss Pooja ਆਪਣੀ ਫਿਟਨੈਸ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਹੈ। ਕੋਈ ਜੱਜ ਨਹੀਂ ਕਰ ਸਕਦਾ ਅੱਜ ਵਾਲੀ Miss Pooja ਨੂੰ ਔਰ ਅੱਜ ਤੋਂ 20 ਸਾਲ ਪਹਿਲੇ ਵਾਲੀ Miss Pooja ਨੂੰ ਜਾਂ 10 ਸਾਲ ਪਹਿਲੇ ਵਾਲੀ Miss Pooja ਨੂੰ, ਕਿਉਂਕਿ ਅਸੀਂ ਬਚਪਨ ਤੋਂ Miss Pooja ਨੂੰ ਦੇਖਦੇ ਆ ਰਹੇ। Miss Pooja ਦੇ ਗਾਣਿਆਂ ਨੂੰ ਅਸੀਂ ਬਚਪਨ ਤੋਂ ਸੁਣਿਆ ਤੇ ਹੁਣ ਵੀ ਉਹ ਗਾਣੇ ਅੱਜ ਵੀ ਸੁਣੀਏ ਤਾਂ ਐਂ ਲੱਗਦਾ ਕਿ ਹਜੇ ਵੀ ਰੀਫਰੈਸ਼ ਨੇ। ਸੋ ਇਹ ਜਿਹੜੀ ਪੋਸਟ ਵਾਇਰਲ ਹੋ ਰਹੀ ਹੈ ਉਸ ਦਾ ਮਜ਼ਾਕੀਆ ਅੰਦਾਜ਼ ਦੇ ਵਿੱਚ Miss Pooja ਨੇ ਜਵਾਬ ਦੇ ਦਿੱਤਾ ਹੈ ਤੇ ਸੋਸ਼ਲ ਮੀਡੀਆ ਤੇ ਉਹ ਵੀ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ।